ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅਬੋਹਰ ਕਿੰਨੂ ਮੰਡੀ ਪਹੁੰਚ ਚੁੱਕੇ ਹਾਂ ਤੇ ਅੱਜ ਪਹਿਲੇ ਦਿਨ ਸਾਲ ਦੋ ਹਜ਼ਾਰ ਚੌਵੀ ਦੇ ਪਹਿਲੇ ਦਿਨ ਦੇ ਕੀ ਭਾਅ ਰਹੇ ਆ, ਤੁਹਾਨੂੰ ਜਾਣਕਾਰੀ ਦੇਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਪਹਿਲੇ ਦਿਨ ਬੋਲੀ ਹੋਈ ਹੈ ਤੇ ਅਗਲੇ ਦੋ ਦਿਨ ਬੋਲੀ ਹੋਣੀ ਹੈ ਜਾਂ ਨਹੀਂ, ਉਹ ਵੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਕਿਸਾਨਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਪਹੁੰਚ ਸਕੇ। ਤਾਂ ਅੱਜ ਇੱਕ ਜਨਵਰੀ ਦੋ ਹਜ਼ਾਰ ਚੌਵੀ ਸਾਲ ਦਾ ਪਹਿਲਾ ਦਿਨ ਤੇ ਅੱਜ ਕਿੰਨੂ ਮੰਡੀ ਦੇ ਵਿੱਚ ਜਿਹੜੀ ਬੋਲੀ ਹੈ ਉਹ ਹੋਈ ਹੈ, ਪਰ ਜਿਹੜਾ ਭਾਅ ਉਹ ਸਿਰਫ ਉੱਚਾ ਜਿਹੜਾ ਮਾਲ ਆ ਉਹ ਹੀ ਵਿਕਿਆ, ਹੇਠਾਂ ਜਿਹੜਾ ਰੇਟ ਵਾਲੇ ਮਾਲ ਅੱਜ ਮੰਡੀ ਦੇ ਵਿੱਚ ਨਹੀਂ ਵਿਕੇ, ਜਿਸ ਕਾਰਨ ਕਿਸਾਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ। ਅੱਜ ਜਿਹੜਾ ਸੱਤ ਅੱਠ ਰੁਪਏ ਤੋਂ ਲੈ ਕੇ ਜਿਹੜਾ ਕਿੰਨੂ ਗਿਆਰਾਂ ਰੁਪਏ ਤੱਕ ਉਹ ਵਿਕਿਆ। ਇਸ ਤੋਂ ਹੇਠਲਾ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਨਹੀਂ ਵਿਕਿਆ, ਕਿਉਂਕਿ ਜਿਹੜਾ ਦਿੱਲੀ ਮਾਲ ਜਾਂਦਾ ਹੈ ਉਸ ਲੈਵਲ ਦਾ ਮਾਲ ਹੈ ਜਿਹੜਾ ਉਹ ਨਹੀਂ ਵਿਕਿਆ, ਕਿਉਂਕਿ ਮੰਡੀ ਦੇ ਵਿੱਚ ਜਿਹੜੀ ਟਰਾਂਸਪੋਰਟ ਦੀ ਹੜਤਾਲ ਚੱਲ ਰਹੀ ਹੈ, ਉਹ ਹੜਤਾਲ ਚੱਲਣ ਕਾਰਨ ਜਿਹੜਾ ਬਿਲਕੁਲ ਵੀ ਜਿਹੜੇ ਟਰਾਂ ਜਿਹੜਾ ਕੋਈ ਸਾਧਨ ਹੈ ਉਹ ਨਹੀਂ ਆਉਂਦਾ, ਜਿਸ ਕਾਰਨ ਮਾਲ ਹੈ ਵਪਾਰੀ ਲਿਜਾ ਸਕਣ। ਤਾਂ ਅੱਜ ਵਾਲਾ ਵੀ ਜਿਹੜਾ ਮਾਲ ਕਿੰਨੂ ਖਰੀਦਿਆ ਗਿਆ ਉਹ ਵੀ ਮੰਡੀ ਦੇ ਵਿੱਚ ਤਰਪਾਲਾਂ ਪਾ ਕੇ ਰੱਖਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਟਰਾਂਸਪੋਰਟਰਾਂ ਦੀ ਹੜਤਾਲ ਦਾ ਜਿਹੜਾ ਅਸਰ ਹੈ ਉਹ ਅਬੋਹਰ ਕਿੰਨੂ ਮੰਡੀ 'ਤੇ ਵੀ ਪੈ ਰਿਹਾ। ਕੁਝ ਸਾਧਨ ਜਿਹੜੇ ਨਿੱਜੀ ਕੋਈ ਸਾਧਨ ਸੀਗੇ, ਸਿਰਫ ਉਹਨਾਂ ਦੇ ਮਾਲ ਹੈ ਜਿਹੜਾ ਬਾਹਰਲੀਆਂ ਮੰਡੀਆਂ ਦੇ ਵਿੱਚ ਗਿਆ। ਫਿਲਹਾਲ ਕੱਲ੍ਹ ਦੋ ਜਨਵਰੀ ਤੇ ਤਿੰਨ ਜਨਵਰੀ ਨੂੰ ਵੀਰੋ ਅਬੋਹਰ ਕਿੰਨੂ ਮੰਡੀ ਬੰਦ ਰਹੂਗੀ ਤੇ ਤਿੰਨ ਦੋ ਦਿਨ ਜਿਹੜੀ ਬੋਲੀ ਆ ਉਹ ਮੰਡੀ ਦੇ ਵਿੱਚ ਨਹੀਂ ਹੋਊਗੀ। ਤਾਂ ਫੈਸਲਾ ਕੀਤਾ ਗਿਆ ਕਿਉਂਕਿ ਜਿੰਨਾ ਚਿਰ ਟਰਾਂਸਪੋਰਟਰਾਂ ਦਾ ਕੋਈ ਹੱਲ ਨਹੀਂ ਹੁੰਦਾ, ਮਾਲ ਜਿਹੜਾ ਢੋਆ ਢੁਆਈ ਲਈ ਸਾਧਨ ਨਹੀਂ ਉਪਲਬਧ ਹੁੰਦੇ, ਓਨਾ ਚਿਰ ਜਿਹੜੀ ਮੰਡੀ ਹੈ ਦੋ ਦਿਨ ਦੋ ਜਨਵਰੀ ਤੇ ਤਿੰਨ ਜਨਵਰੀ ਨੂੰ ਬੰਦ ਰਹੂਗੀ। ਤੇ ਅੱਜ ਵੀ ਜਿਹੜਾ ਛੋਟਾ ਮਾਲ ਹੈ ਜਿਹੜਾ ਚਾਰ ਰੁਪਏ, ਪੰਜ, ਛੇ ਰੁਪਏ, ਸੱਤ ਰੁਪਏ ਤੱਕ ਵਿਕਦਾ, ਉਹ ਮੰਡੀ ਦੇ ਵਿੱਚ ਨਹੀਂ ਵਿਕਿਆ ਤੇ ਉੱਚਾ ਮਾਲ ਜਿਹੜਾ ਸਿਰਫ ਅੱਠ ਰੁਪਏ ਤੋਂ ਗਿਆਰਾਂ ਰੁਪਏ ਤੱਕ ਜਿਹੜਾ ਉੱਚਾ ਮਾਲ ਹੈ ਉਹੀ ਮੰਡੀ ਦੇ ਵਿੱਚ ਵਿਕਿਆ ਵੀਰੋ। ਤਾਂ ਅੱਜ ਇੱਕ ਜਨਵਰੀ ਦੋ ਹਜ਼ਾਰ ਚੌਵੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਵੀਰੋ। ਤਾਂ ਕਿੰਨੂ ਮੰਡੀ ਦੇ ਵਿੱਚ ਜਿਹੜੇ ਅੱਜ ਦਾ ਹਾਲਾਤ ਹੈ, ਉਹ ਜਿਹੜਾ ਛੋਟਾ ਮਾਲ ਹੈ ਜਾਂ ਵਧੀਆ ਕੁਆਲਿਟੀ ਵਾਲਾ ਮਾਲ ਨਹੀਂ ਹੈਗਾ ਸੀ, ਉਹ ਮੰਡੀ ਦੇ ਵਿੱਚ ਨਹੀਂ ਵਿਕਿਆ। ਦੋ ਦਿਨ ਹੜਤਾਲ ਰਹੂਗੀ ਵੀਰੋ, ਤਾਂ ਮੰਡੀ ਦੇ ਵਿੱਚ ਮਾਲ ਤੁਸੀਂ ਦੋ ਤਿੰਨ ਜਨਵਰੀ ਨੂੰ ਨਹੀਂ ਲੈ ਕੇ ਆਉਣਾ ਤਾਂ ਜੋ ਤੁਹਾਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਅਬੋਹਰ ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਮਾਲ ਮੰਡੀ ਦੇ ਵਿੱਚ ਜਿਹੜਾ ਅੱਜ ਜਿੰਨਾ ਕੁ ਆਇਆ ਸੀ ਉਹ ਵਿਕਿਆ, ਪਰ ਉਹ ਗਿਆ ਨਹੀਂ ਕਿਤੇ, ਉੱਥੇ ਹੀ ਜਿਹੜਾ ਤਰਪਾਲਾਂ ਪਾ ਕੇ ਰੱਖਿਆ ਗਿਆ ਕਿਉਂਕਿ ਹੜਤਾਲ ਹੈ ਜਿਹੜੀ ਟਰਾਂਸਪੋਰਟਰਾਂ ਦੀ ਹੜਤਾਲ ਚੱਲ ਰਹੀ ਹੈ। ਅਬੋਹਰ ਕਿੰਨੂ ਮੰਡੀ ਇੱਕ ਜਨਵਰੀ ਦੋ ਹਜ਼ਾਰ ਚੌਵੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅੱਜ ਸਿਰਫ ਅੱਠ ਰੁਪਏ ਤੋਂ ਲੈ ਕੇ ਗਿਆਰਾਂ ਰੁਪਏ ਤੱਕ ਜਿਹੜਾ ਕਿੰਨੂ ਵਿਕਿਆ, ਇਸ ਕੁਆਲਿਟੀ ਦਾ ਵਧੀਆ ਕੁਆਲਿਟੀ ਵਾਲਾ ਕਿੰਨੂ ਹੈ ਸਿਰਫ ਉਹ ਵਿਕਿਆ ਵੀਰੋ। ਦੂਜਾ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਉਹ ਨਹੀਂ ਵਿਕਿਆ ਅੱਜ, ਕਿਉਂਕਿ ਜਿਹੜਾ ਹੜਤਾਲ, ਟਰਾਂਸਪੋਰਟਰਾਂ ਦੀ ਹੜਤਾਲ ਹੋਣ ਕਾਰਨ ਜਿਹੜਾ ਮਾਲ ਬਾਹਰ ਖਾਸ ਤੌਰ 'ਤੇ ਦਿੱਲੀ ਦੀਆਂ ਮੰਡੀਆਂ ਵਿੱਚ ਜਾ ਨਹੀਂ ਸਕਦਾ ਸੀ, ਤਾਂ ਉਹ ਮਾਲ ਜਿਹੜਾ ਅੱਜ ਮੰਡੀ 'ਚ ਨਹੀਂ ਵਿਕਿਆ। ਸਿਰਫ ਉੱਚਾ ਮਾਲ ਜਿਹੜਾ ਅੱਠ ਰੁਪਏ ਤੋਂ ਗਿਆਰਾਂ ਰੁਪਏ ਤੱਕ ਵਧੀਆ ਕੁਆਲਿਟੀ ਵਾਲਾ ਮਾਲ ਹੈ, ਸਿਰਫ ਉਹੀ ਮੰਡੀ ਦੇ ਵਿੱਚ ਵਿਕਿਆ। ਅਤੇ ਠੰਡ ਦਾ ਵੀ ਅਸਰ ਹੈ ਜਿਹੜਾ ਲਗਾਤਾਰ ਵੱਧ ਰਿਹਾ। ਠੰਡ ਕਾਰਨ ਵੀ ਜਿਹੜਾ ਰੇਟ 'ਤੇ ਅਸਰ ਹੈ ਕਿੰਨੂ 'ਤੇ ਉਹ ਪੈ ਰਿਹਾ। ਤਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੇ ਭਾਅ ਸਾਂਝੇ ਕਰ ਰਹੇ ਹਾਂ ਕਿ ਅੱਜ ਇੱਕ ਜਨਵਰੀ ਦੋ ਹਜ਼ਾਰ ਚੌਵੀ ਦੇ ਭਾਅ ਸਿਰਫ ਅੱਠ ਰੁਪਏ ਤੋਂ ਗਿਆਰਾਂ ਰੁਪਏ ਵਾਲਾ ਕਿੰਨੂ ਵਿਕਿਆ, ਵਧੀਆ ਕੁਆਲਿਟੀ ਵਾਲਾ। ਮਾੜਾ ਕਿੰਨੂ ਮੰਡੀ ਦੇ ਵਿੱਚ ਵਿਕਿਆ ਨਹੀਂ। ਅਤੇ ਦੋ ਦਿਨ ਹੜਤਾਲ ਆ ਜਿਹੜੀ ਦੋ ਜਨਵਰੀ ਅਤੇ ਤਿੰਨ ਜਨਵਰੀ ਨੂੰ ਉਹ ਹੜਤਾਲ ਰਹੂਗੀ। ਤਾਂ ਕੋਈ ਵੀ ਵੀਰ ਜਿਹੜਾ ਉਹ ਕਿੰਨੂ ਨਾ ਲੈ ਕੇ ਆਵੇ ਮੰਡੀ 'ਚ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੋ, ਤਾਂ ਜੋ ਕੋਈ ਖੱਜਲ ਖਵਾਰ ਕਿਸਾਨ ਵੀਰ ਨਾ ਹੋਵੇ, ਕਿੰਨੂ 'ਚ ਮੰਡੀ ਦੇ ਵਿੱਚ ਕਿੰਨੂ ਨਾ ਲੈ ਕੇ ਆਵੇ। ਦੋ ਜਨਵਰੀ ਅਤੇ ਤਿੰਨ ਜਨਵਰੀ ਨੂੰ ਹੜਤਾਲ ਰਹੂਗੀ ਮੰਡੀ ਦੇ ਵਿੱਚ।